ਨਮਸਕਾਰ, ਤੁਸੀਂ ਦੇਖ ਰਹੇ ਹੋ RK India news ਚੌਵੀ, ਮੈਂ ਹਾਂ ਰੋਸ਼ਨ ਕਲੋਤਰਾ। ਅੱਜ ਅਸੀਂ ਭੋਏ ਹਲਕੇ ਦੇ ਅਧੀਨ ਪੈਂਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦ ਕਿ ਪਹਿਲਗਾਮ ਦੇ ਵਿੱਚ ਬਹੁਤ ਵੱਡਾ ਆਤੰਕੀ ਹਮਲਾ ਹੋਇਆ ਹੈ, ਬਹੁਤ ਹੀ ਜ਼ਿਆਦਾ ਬੇਕਸੂਰ ਲੋਕੀ ਮਾਰੇ ਗਏ ਹਨ, ਜਿਸ ਦਾ ਲੋਕਾਂ ਨੇ ਵਿਰੋਧ ਕੀਤਾ ਹੈ। ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ ਜਾ ਕੇ ਪੂਰੇ ਭਾਰਤ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਪਾਕਿਸਤਾਨ ਦੇ ਖਿਲਾਫ। ਪਰ ਕਿਤੇ ਨਾ ਕਿਤੇ ਸਰਕਾਰਾਂ ਦੀ ਵੀ ਇਸ ਦੇ ਵਿੱਚ ਕਮੀ ਹੈ। ਅਸੀਂ ਕੁਝ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਕਿ ਸਰਕਾਰਾਂ ਨੂੰ ਦੋਸ਼ੀ ਠਹਿਰਾਉਂਦੇ ਹਨ। ਬਣੇ ਰਹੋ ਸਾਡੇ channel R K India news ਚੌਵੀ ਨਾਲ।
ਫੱਕਰ ਸਿੰਘ ਹੈ ਜੀ।
ਇਹ ਕਿਹੜਾ ਏਰੀਆ ਹੈਗਾ ਆਪਣਾ?
ਇਹ ਬਮਿਆਲ ਬਲਾਕ ਪੈਂਦਾ, ਤਹਿਸੀਲ ਪਠਾਨਕੋਟ, ਜ਼ਿਲ੍ਹਾ ਪਠਾਨਕੋਟ ਆ, ਪਿੰਡ ਢਿੰਡਾ ਆ।
ਜਿਹੜੇ ਹਾਲਾਤ ਬਣੇ ਨੇ ਹਲੇ ਤਣਾਅਪੂਰਨ ਕਾਫੀ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ, ਕਿਉਂਕਿ ਇੱਕ ਆਤੰਕੀ ਹਮਲਾ ਪਹਿਲਗਾਮ ਦੇ ਵਿੱਚ ਹੋਇਆ ਸੀ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ? ਬਿਲਕੁਲ ਨਾਲ ਲੱਗਦੇ ਸਰਹੱਦ ਦੇ।
ਦੇਖੋ ਜੀ, ਪੂਰੀ ਪਰ ਜਿਹੜੇ ਜਿੰਨੇ ਵੀ ਸਾਡੇ ਪਿੰਡ ਦੇ ਵਾਸੀ ਜਾਂ ਇਲਾਕਾ ਵਾਸੀ ਹੈ ਨਾ, ਇਹ ਪੂਰੀ ਤਰ੍ਹਾਂ ਰੋਸ ਦੇ ਵਿੱਚ ਨੇ, ਕਿਉਂਕਿ ਪਾਕਿਸਤਾਨ ਜਿਹੜਾ ਆ ਉਹਦੇ ਪ੍ਰਯੋਜਿਤ ਆਤੰਕਵਾਦ ਜਿਹੜਾ, ਉਹਦੇ ਕਰਕੇ ਹੀ ਇਹ ਘਟਨਾਵਾਂ ਹੋ ਰਹੀਆਂ ਨੇ। ਪਿਛਲੇ ਤੀਹ ਪੈਂਤੀ ਸਾਲ ਤੋਂ ਚੱਲ ਰਿਹਾ ਹੈ। ਸਰਕਾਰਾਂ ਕੀ ਕਰਦੀਆਂ ਨੇ ਕਿ ਆਤੰਕਵਾਦੀਆਂ ਨੂੰ ਮਾਰਦੀਆਂ ਨੇ, ਪਰ ਉਹਨਾਂ ਦੀ ਜਿਹੜੀ ਮਾਂ ਹੈ ਪਾਕਿਸਤਾਨ, ਉਹਨਾਂ ਨੂੰ ਨਹੀਂ ਕੁਝ ਕਹਿੰਦੀ। ਔਰ ਇਹ ਆਤੰਕਵਾਦੀ ਮਤਲਬ ਜਿਹੜੇ ਮਰਦੇ ਨੇ, ਉਹਨਾਂ ਦੀ ਮਾਂ ਤੇ ਮਰਦੀ ਨਹੀਂ, ਉਹ ਹੋਰ ਜੰਮ ਜੰਮ ਕੇ ਭੇਜ ਜਾਂਦੇ ਆ, ਮਤਲਬ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਤੇ ਕਸ਼ਮੀਰ ਵਿੱਚ ਭੇਜਦੇ ਨੇ। ਉਹਦੇ ਕਰਕੇ ਸਾਡੇ ਸੈਨਿਕ ਮਰਦੇ ਆ ਵਿਚਾਰੇ, ਜਾਂ ਸਿਵਲ ਮਰਦੇ ਨੇ, ਜਾਂ ਹੋਰ ਜਾਨੀ ਮਾਲੀ ਨੁਕਸਾਨ ਹੁੰਦਾ ਹੈ। ਤੇ ਇਸ ਸਮੇਂ ਪੂਰਾ ਰੋਸ ਹੈ। ਪਹਿਲਗਾਮ 'ਚ ਜਿਹੜੀ ਘਟਨਾ ਹੋਈ ਹੈ, ਬੜੀ ਦੁਰਭਾਗੇ ਵਾਲੀ ਘਟਨਾ ਹੈ। ਸਾਰੀ ਦੁ- ਭਾਰਤ ਦੀ ਲਗਭਗ ਜਿਹੜੀਆਂ ਵਿਰੋਧੀ ਪਾਰਟੀਆਂ ਨਾ, ਉਹ ਵੀ ਸਰਕਾਰ ਦੇ ਨਾਲ ਇਸ ਵੇਲੇ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੀਆਂ, ਵੀ ਅਸੀਂ ਤੇਰਾ ਸਾਥ ਦਿਆਂਗੇ ਤੁਹਾਡਾ। ਹੁਣ ਇਹ ਸੈਂਟਰ ਗੌਰਮੈਂਟ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਉਹ ਕਿਸ ਤਰ੍ਹਾਂ ਦਾ ਬਦਲਾ ਲੈਂਦੀ ਹੈ ਪਾਕਿਸਤਾਨ ਦੇ ਵਿੱਚ। ਸਾਡਾ ਪਿੰਡ ਜਿਹੜਾ ਢਿੰਡਾ ਆ, ਇਹ ਬਿਲਕੁਲ ਬਾਰਡਰ ਦੇ ਨਾਲ, ਸਾਹਮਣੇ ਤਾਰ ਤੁਹਾਨੂੰ ਨਜ਼ਰ ਆਊਗੀ, ਤਾਰ ਦੇ ਨਾਲ ਸਾਡਾ ਨਜ਼ਰ ਆਉਂਦਾ, ਨਾਲ ਹੀ ਹੈ ਸਾਡਾ ਅਟੈਚਡ ਹੈ, ਜ਼ੀਰੋ ਲਾਈਨ ਉੱਤੇ ਆ। ਬੜੇ ਹਮਲੇ ਦੇਖੇ ਆ, ਇਕਹੱਤਰ ਦੇ ਵਿੱਚ ਵੀ ਲੜਾਈ ਦੇਖੀ ਆ, ਫਿਰ ਵਾਜਪੇਈ ਟਾਈਮ ਦੇ ਉੱਤੇ ਹੋਈ ਸੀਗੀ ਅ, ਘਟਨਾ ਇੱਧਰ, ਉਹ ਵੀ ਦੇਖੀ ਹੈ। ਸਾਡੇ ਲੋਕ ਇੱਥੇ ਘਬਰਾਉਂਦੇ ਨਹੀਂ ਹੈ, ਬਸ ਚਾਹੁੰਦੇ ਨਾ ਕਿ ਇੱਕ ਵਾਰੀ ਪਾਕਿਸਤਾਨ ਦਾ ਜਿਹੜਾ ਨਾ ਉਹ ਤਹਿਸ ਨਹਿਸ ਕਰਕੇ ਉਹਨੂੰ ਮੁਕਾਇਆ ਜਾਵੇ। ਇਸ ਵੇਲੇ ਸੈਂਟਰ ਗੌਰਮੈਂਟ, ਮੋਦੀ ਸਰਕਾਰ ਜਿਹੜੀ ਹੈ, ਉਹਦੇ ਕੋਲ ਇੱਕ ਬਹੁਤ ਵਧੀਆ ਚਾਂਸ ਹੈ ਕਿ ਉਹ ਇਸ ਕੰਮ ਕੰਮ ਨੂੰ ਜਿਹੜਾ ਆ ਉਹ ਨੇਪਰੇ ਚੜ੍ਹੇ। ਇੱਕ ਹੋਰ ਮੈਂ ਜ਼ੋਰ ਦੇ ਕੇ ਗੱਲ ਕਹਿਣਾ ਚਾਹੁੰਦਾ ਕਿ ਜੇ ਇਸ ਵਾਰ ਕੁਛ ਨਾ ਕੀਤਾ ਸਰਕਾਰ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤਿਕ ਤੌਰ ਦੇ ਉੱਤੇ ਬਹੁਤ ਉਥਲ-ਪੁਥਲ ਹੋ ਜਾਣੀ ਹੈ।
ਲੜਾਈ ਜਿਹੜੀ ਤੁਸੀਂ ਗੱਲ ਕਰਦੇ ਵੀ ਲੜਾਈ
ਚਲਦੀਆਂ, ਬੰਬ ਵੀ ਡਿੱਗਦੇ ਨੇ, ਬੱਚੇ ਬੁੱਚਿਆਂ ਨੂੰ ਪਿੱਛੇ ਅਸੀਂ ਭੇਜ ਦਿੰਦੇ ਹਾਂ, ਕੋਈ ਗੱਲ ਨਹੀਂ ਬਜ਼ੁਰਗਾਂ ਨੂੰ, ਪਰ ਨੌਜਵਾਨ ਪੀੜ੍ਹੀ ਜਿਹੜੀ ਹੈ ਸੱਠ ਪੈਂਹਠ ਸਾਲ ਤੋਂ ਜਿਹੜੇ ਛੋਟੇ ਨੇ, ਉਹ ਇੱਥੇ ਰਹਿੰਦੇ ਨੇ ਔਰ ਆਰਮੀ ਦਾ ਪੂਰਾ ਸਹਿ ਸਹਿਯੋਗ ਕਰਦੇ ਨੇ। ਉਹ ਆਰਮੀ ਨੂੰ ਰਸਤਾ ਵੀ ਦੱਸਦੇ, ਕਿਉਂਕਿ ਸਾਨੂੰ ਹਰ ਇੱਕ ਰਸਤੇ ਦਾ ਪਤਾ ਹੁੰਦਾ ਹੈ। ਉਹ ਰਸਤਾ ਵੀ ਦੱਸਦੇ ਨੇ ਉਹਨਾਂ ਨੂੰ ਕਿ ਕਿੱਧਰੋਂ ਜਾਣਾ ਆ, ਕਿੱਧਰ ਪੁਲ ਆ, ਕਿੱਧਰ ਦਰਿਆ ਆ, ਕਿੱਧਰ ਗਾਰਾ ਆ, ਖੋਬਾ ਆ, ਉਹ ਸਾਰਾ ਦੱਸਦੇ ਆ। ਔਰ ਸਮਝ ਜੇ ਪਾਣੀ ਪਹੁੰਚਾਉਣਾ, ਪਾਣੀ ਪਹੁੰਚਾਉਂਦੇ ਨੇ, ਜੋ ਵੀ ਹੈ ਉਹਨਾਂ ਦੇ। ਕਈ ਵਾਰੀ ਹਾਂ ਅਠਾਨਵੇਂ ਦੇ ਵਿੱਚ ਸ਼ਾਇਦ ਕਾਰਗਿਲ ਯੁੱਧ ਹੋਇਆ ਸੀਗਾ, ਹਾਂ ਨੜਿਨਵੇਂ 'ਚ, ਤਾਂ ਉਦੋਂ ਅਸੀਂ ਪਿੰਡ ਵਾਸੀਆਂ ਨੇ ਆਰਮੀ ਨਾਲ ਰਲ ਕੇ ਕਰਾਲਿੰਗ ਬਹੁਤ ਨਿਕਾਲੀ ਸੀ ਕਹੀਆਂ ਲੈ ਕੇ।
ਨੜਿਨਵੇਂ
ਸੋ ਅਸੀਂ ਪੂਰਾ ਸਾਥ ਦਿੰਦੇ ਆਰਮੀ ਦਾ, ਪਰ ਜੇ ਇਸ ਵਾਰ ਜੇ ਪਾਕਿਸਤਾਨ ਦਾ ਤਹਿਸ ਨਹਿਸ ਨਹੀਂ ਹੋਈ, ਪਾਕਿਸਤਾਨ ਨੂੰ ਖਤਮ ਨਹੀਂ ਕੀਤਾ, ਤੇ ਸਮਝ ਲਓ ਭਾਰਤ ਜਿਹੜਾ ਨੂੰ ਆਪਣੇ ਹੱਥ ਖੜੇ ਕਰ ਦੇਣੇ ਚਾਹੀਦੇ।
ਜੰਮੂ ਕਸ਼ਮੀਰ ਦੇ ਵਿੱਚ
ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਆਤੰਕਵਾਦੀਆਂ ਦੇ ਘਰ ਹਟਾਓ, ਆਤੰਕਵਾਦੀਆਂ ਨੂੰ ਮਾਰੋ। ਜਦੋਂ ਤੱਕ ਉਹਦੀ ਮਾਂ ਨਹੀਂ ਮਰੇਗੀ, ਉਹਨਾਂ ਨੇ ਉਹਨਾਂ ਨੂੰ ਜਨਮ ਦੇ ਦੇ ਕੇ ਉਹਨਾਂ ਨੂੰ ਟ੍ਰੇਨ ਕਰਕੇ ਭੇਜਦੇ ਰਹਿਣਾ। ਸਾਡੇ ਜਵਾਨ ਮਰਦੇ ਰਹਿਣੇ ਆ, ਸਾਡੀ ਸਿਵਲ ਮਰਦੀ ਰਹਿਣੀ ਹੈ। ਔਰ ਜਿਹੜਾ ਹੁਣ ਪਹਿਲਗਾਮ 'ਚ ਸਿੱਧ ਸਿੱਧਾ ਹੀ ਹਿੰਦੂਆਂ ਦੇ ਤੇ ਉੱਤੇ ਅਟੈਕ ਕੀਤਾ ਗਿਆ, ਜਿਹੜਾ ਟਾਰਗੇਟਡ ਹਿੰਦੂ ਕੀਤਾ ਟਾ ਕੀਤਾ ਟਾਰਗੇਟ ਕੀਤਾ, ਉਹ ਤਾਂ ਵੈਸੇ ਬੜਾ ਮੰਦਭਾਗੀ ਹੈ ਔਰ ਪੂਰੇ ਹਿੰਦੂ ਸਮਾਜ ਦੇ ਵਿੱਚ ਇੰਨਾ ਰੋਸ ਹੈ। ਔਰ ਅਸੀਂ ਸਾਨੂੰ ਪਤਾ ਵੀ ਜਿਹੜੀ ਬੀਜੇਪੀ ਸਰਕਾਰ ਹੈ, ਉਹ ਹਿੰਦੂਆਂ ਦੇ ਪ੍ਰਤੀ ਬੜੀ, ਮਤਲਬ ਸਾਨੂੰ ਸੋਚਦੇ ਹਾਂ ਵੀ ਬੜੀ ਅੱਛੀ ਆ। ਤੋ ਜੇ ਹੁਣ ਵੀ ਹਿੰਦੂਆਂ ਦੇ ਮਤਲਬ ਕਤਲ ਦੇ ਉੱਤੇ ਵੀ ਜੇ ਕੋਈ ਐਕਸ਼ਨ ਨਾ ਹੋਇਆ, ਤਾਂ ਉਹ ਬੜੀ ਰੋਸ ਵਾਲੀ ਗੱਲ ਹੋਏਗੀ। ਸਰਕਾਰ ਦੇ ਉੱਤੇ ਰੋਸ ਹੋਏਗਾ ਸਾਡਾ, ਫਿਰ ਫਿਰ ਸਾਡਾ ਆਤੰਕਵਾਦੀਆਂ ਉੱਤੇ ਤੇ ਪਾਕਿਸਤਾਨ ਦੇ ਉੱਤੇ ਸਾਡਾ ਰੋਸ ਖਤਮ ਹੋ ਜਾਏਗਾ।
ਆਪਣਾ
ਮੇਰਾ ਨਾਂ ਸਵਰਨ ਸਿੰਘ ਹੈ ਜੀ।
ਕਿਹੜਾ ਪਿੰਡ ਹੈਗਾ ਆਪਣਾ?
ਸਿੰਬਲ ਸਕੂਲ।
ਸਰਹੱਦ ਦੇ ਨਾਲ ਲੱਗਦਾ ਪਿੰਡ?
ਹਾਂਜੀ।
ਪਿਛਲੇ ਦਿਨੀ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਜਿਹੜਾ ਆਤੰਕੀ, ਕਾਫੀ ਨਿਰਦੋਸ਼ ਲੋਕ ਜਿਹੜੇ ਮਰੇ ਨੇ, ਉਸ ਤੋਂ ਬਾਅਦ ਜਿਹੜਾ ਕਾਫੀ ਤਣਾਅਪੂਰਨ ਮਾਹੌਲ ਬਣਿਆ ਆ, ਕਹਿ ਸਕਦੇ ਹਾਂ ਕਿ ਇੱਕ ਲੜਾਈ ਦਾ ਮਾਹੌਲ ਵੀ ਬਣਿਆ ਹੋਇਆ, ਕਿਸ ਤਰ੍ਹਾਂ ਵੇਖਦੇ ਹੋ ਇਹਨੂੰ?
ਹੂੰ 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 ਅਸੀਂ ਤਾਂ ਇਸੇ ਤਰੀਕੇ ਨਾਲ ਦੇਖਦੇ ਹਾਂ ਵੀ ਲੜਾਈ ਦਾ ਮਾਹੌਲ ਬਣਿਆ ਪਿਆ ਹੈ ਅਤੇ ਕੋਈ ਇੰਨਾ ਉਹ ਵੀ ਨਹੀਂ, ਖਾਸ ਵੀ ਨਹੀਂ ਕਿ ਬਣ ਵੀ ਸਕਦਾ ਹੈ ਅਤੇ ਹੋ ਵੀ ਸਕਦਾ ਹੈ। ਦੂਸਰਾ ਫਿਰ ਇਹ ਜਿਹੜਾ ਹੁਣ ਬੀ ਐਸ ਐਫ ਵਾਲਿਆਂ ਉੱਦਣ ਦੂਸਰੇ ਦਿਨ ਮੀਟਿੰਗ ਰੱਖੀ ਸੀ, ਸਾਡੇ ਮੰਤਰੀ ਸਾਹਿਬ ਆਏ ਸੀ ਕਟਾਰੂ ਕਟਾਰੂ ਚੱਕ, ਉਹਨਾਂ ਨਾਲ ਵੀ ਇਹਨਾਂ ਦੀ ਮੀਟਿੰਗ ਹੋਈ ਅਤੇ ਉਹਨਾਂ ਨੇ ਇਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਜਿਹੜੀਆਂ ਆਪਣੀਆਂ ਫਸਲਾਂ ਨੇ ਤਾਰਾਂ ਤੋਂ ਪਾਰਲੇ ਪਾਸੇ, ਉਹਨਾਂ ਨੂੰ ਛੇਤੀ ਸੰਭਾਲ ਲਓ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਬਾਕੀ ਕੋਈ ਪੱਕਾ ਇਹ ਨਹੀਂ ਹੈ ਕਿ ਅਸੀਂ ਕਹਿ ਸਕਦੇ ਵੀ ਜੰਗ ਲੱਗ ਕੇ ਹੀ ਰਹੇਗੀ।
ਪਰ ਜਿਹੜੇ ਹਾਲਾਤ ਦਰਸਾਏ ਜਾ ਰਹੇ ਨੇ ਸ਼੍ਰੀਨਗਰ ਦੇ, ਆਤੰਕੀਆਂ ਦੇ ਠਿਕਾਣੇ ਵੀ ਢਾਏ ਜਾ ਰਹੇ ਨੇ, ਜਿੱਦਾਂ ਕਾਫੀ ਮਾਹੌਲ ਕਹਿੰਦੇ ਗਰਮਾਇਆ ਹੋਇਆ ਤੇ ਕਹਿੰਦੇ ਨੇ ਹੋ ਸਕਦਾ ਵੀ ਜਿਹੜਾ ਭਾਰਤ ਨੂੰ ਮੂੰਹ ਤੋੜ ਜਿਹੜਾ ਜਵਾਬ ਦੇਣਾ ਪੈ ਸਕਦਾ, ਤੇ ਤੁਸੀਂ ਬਿਲਕੁਲ ਸਰਹੱਦ ਦੇ ਨਾਲ ਲੱਗਦੇ ਹੋ, ਤੁਹਾਨੂੰ ਕਿਸੇ ਤਰ੍ਹਾਂ ਦਾ ਖਤਰਾ
ਹਾਂ, ਉੱਧਰ ਤਾਂ ਹੈ। ਹਾਂਜੀ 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 ਹਾਂਜੀ। ਨਹੀਂ, ਸਾਨੂੰ ਕੋਈ ਖਤਰਾ ਨਹੀਂ ਜੀ। ਜਦੋਂ ਕਿਤੇ ਉਹੋ ਜਿਹੀ ਗੱਲਬਾਤ ਹੋਏਗੀ ਤਾਂ ਇੱਥੋਂ ਉੱਠ ਕੇ ਥੋੜ੍ਹਾ ਪਿੱਛੇ ਚੱਲ ਜਾਂਗੇ।
ਨਹੀਂ? ਪਹਿਲੇ ਵੀ ਕਈ ਵਾਰੀ ਇੱਦਾਂ ਹੋਇਆ ਜਿੱਦਾਂ ਤਣਾਅ ਮਾਹੌਲ ਹੁੰਦਾ ਤੇ
ਪਹਿਲੇ ਤਾਂ ਬਹੁਤ ਵਾਰ ਹੋਇਆ, ਇਹੋ ਜਿਹੀਆਂ ਕਹਾਣੀਆਂ ਤਾਂ ਬਹੁਤ ਵਾਰ ਹੋਈਆਂ ਨੇ ਅਤੇ ਵਿੱਚ ਤਾਂ ਖਾਲੀ ਚਲੇ ਜਾਂਦਾ ਕੰਮ। ਜਿਸ ਤਰ੍ਹਾਂ ਦੋ ਹਜ਼ਾਰ ਇੱਕ 'ਚ ਸੀ ਲੜਾਈ ਤਾਂ ਕਾਰਗਿਲ ਸਾਈਡ ਸੀ ਅਤੇ ਇੱਧਰੋਂ ਦੁਨੀਆ ਇੱਧਰੋਂ ਵੀ ਪਿੱਛੇ ਹਟਾ ਤੀ ਅਤੇ ਉਹੀ ਹਿਸਾਬ ਹੁਣ ਵੀ ਇਹੀ ਹਿਸਾਬ ਹੋਣਾ।
ਮੋਰਚੇ ਮਾਰਚੇ ਵੀ ਬਣੇ ਨੇ ਕਾਫੀ ਦੇਖੇ ਨੇ।
ਉਹ ਤਾਂ ਜੇ ਐਂਡ ਕੇ 'ਚ ਬਣੇ ਆ ਨਾ।
ਤੇ ਕੀ ਲੱਗਦਾ ਜਿਹੜੀ ਹਰਕਤ ਕੀਤੀ ਹੈ ਇਹਨਾਂ ਨੇ ਅਹ, ਪਹਿਲਗਾਮ ਦੇ ਵਿੱਚ?
ਉਹ ਤੇ ਬਿਲਕੁਲ ਗਲਤ ਆ। ਉਹ ਤੇ ਹਿੰਦੂਆਂ ਦੇ ਨਾਮ ਤੇ ਕੀਤੀ ਆ ਨਾ, ਉਹਨਾਂ ਨਾਂ ਪੁੱਛ ਪੁੱਛ ਕੇ ਮਾਰੇ ਆ। ਜਿਸ ਤਰ੍ਹਾਂ ਤੁਹਾਡਾ ਨਾਂ ਕੀ ਹੈ, ਉਹਨਾਂ ਚੋਂ ਇੱਕ ਮੁਸਲਮਾਨ ਹੈ, ਬਾਕੀ ਤੇ ਸਾਰੇ ਹਿੰਦੂ ਹੀ ਹੈ।
ਕਹਿੰਦੇ ਨੇ ਵੀ ਕਾਫੀ ਮੌਕੇ ਜਿਹੜੇ ਆ ਪਾਕਿਸਤਾਨ ਨੂੰ ਦਿੱਤੇ ਨੇ, ਬੜੀ ਵਾਰੀ ਇਦਾਂ ਦੀ ਕੀ ਚ- ਕਹਿੰਦੇ ਹੋ ਵੈਸੇ ਕੀ ਹੋਣਾ ਚਾਹੀਦਾ?
ਬੜੇ ਮੌਕੇ ਦਿੱਤੇ ਆ। ਅਸੀਂ ਤੇ ਕਹਿੰਦੇ ਆ ਵੀ ਹੁਣ ਇੱਕ ਵਾਰੀ ਲੜਾਈ ਲੱਗਣੀ ਚਾਹੀਦੀ ਹੈ।